ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਰਾਸ਼ਨ ਧਾਰਕਾਂ ਲਈ ਵੱਡੀ ਖਬਰ, ਇਹਨਾਂ ਲੋਕਾਂ ਦੇ ਰਾਸ਼ਨ ਕਾਰਡ ਹੋਣਗੇ ਬੰਦ, ਅਗਸਤ ਤੋਂ ਪਹਿਲਾਂ ਕਰੋ ਇਹ ਜ਼ਰੂਰੀ ਕੰਮ, ਰਾਸ਼ਨ ਕਾਰਡ ਤੇ ਕਰਤਾ ਨਵਾਂ ਨਿਯਮ ਲਾਗੂ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਗਵਰਨਮੈਂਟ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਅੱਜ ਆਪਾਂ ਜੋ ਗੱਲ ਕਰ ਰਹੇ ਹਾਂ ਰਾਸ਼ਨ ਕਾਰਡਾਂ ਦੇ ਸੰਬੰਧ ਵਿੱਚ, ਇੱਕ ਨਵੀਂ ਨਿਯਮ ਜੋ ਲਾਗੂ ਕੀਤੇ ਗਏ ਆ। ਚਾਹੁੰਦੇ ਹੋ ਮੁਫਤ ਰਾਸ਼ਨ ਤਾਂ ਤੀਹ ਜੂਨ ਤੱਕ ਕਰ ਲਓ ਇਹ ਜ਼ਰੂਰੀ ਕੰਮ, ਨਹੀਂ ਤਾਂ ਇੱਕ ਜੁਲਾਈ ਤੋਂ ਰਾਸ਼ਨ ਹੋਵੇਗਾ ਬੰਦ। ਦੋਸਤੋ, ਪਹਿਲਾਂ ਇਹ ਕੰਮ ਤੀਹ ਜੂਨ ਤੱਕ ਕੀਤਾ ਗਿਆ ਸੀ, ਲੇਕਿਨ ਹੁਣ ਤੀਹ ਜੁਲਾਈ ਤੱਕ ਇਸ ਨੂੰ ਕਰ ਦਿੱਤਾ ਗਿਆ, ਯਾਨੀ ਕਿ ਅਗਸਤ ਤੋਂ ਜੋ ਰਾਸ਼ਨ ਕਾਰਡ ਨੇ ਬੰਦ ਹੋ ਸਕਦੇ ਆ। ਇਸ ਕਰਕੇ ਜਿੰਨੇ ਵੀ ਰਾਸ਼ਨ ਧਾਰਕ ਨੇ ਉਹਨਾਂ ਨੂੰ ਜ਼ਰੂਰੀ ਕੰਮ ਕਰਨਾ ਹੋਵੇਗਾ। ਤਾਂ ਕੀ ਪੂਰੀ ਅਪਡੇਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਸ਼ ਭਰ ਦੇ ਲਗਭਗ ਅੱਸੀ ਕਰੋੜ ਲੋਕਾਂ ਨੂੰ ਹਰ ਮਹੀਨੇ ਰਾਸ਼ਨ ਪ੍ਰਦਾਨ ਕਰਦਾ ਹੈ। ਜੇਕਰ ਤੁਸੀਂ ਵੀ ਇਸ ਸਰਕਾਰੀ ਸਕੀਮ ਦਾ ਫਾਇਦਾ ਲੈ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਫਾਇਦੇਮੰਦ ਹੈ। ਤੁਹਾਨੂੰ ਮੁਫਤ ਰਾਸ਼ਨ ਪ੍ਰਾਪਤ ਕਰਨ ਲਈ ਤੁਹਾਡੇ ਆਪਣੇ ਰਾਸ਼ਨ ਕਾਰਡ ਦੀ ਈ ਕੇ ਵਾਈ ਸੀ ਕਰਵਾਉਣੀ ਹੋਵੇਗੀ। ਈ ਕੇ ਵਾਈ ਸੀ ਕਰਾਉਣ ਦੀ ਆਖਰੀ ਮਿਤੀ ਤੀਹ ਜੁਲਾਈ ਕਰ ਦਿੱਤੀ ਗਈ ਹੈ। ਜਿਹੜੀ ਰਾਸ਼ਨ ਧਾਰਕ ਇਸ ਮਿਤੀ ਤੱਕ ਕੇ ਵਾਈ ਸੀ ਨਹੀਂ ਕਰਵਾਉਂਦੇ, ਉਹਨਾਂ ਨੂੰ ਅਗਲੇ ਅਗਸਤ ਮਹੀਨੇ ਤੋਂ ਰਾਸ਼ਨ ਨਹੀਂ ਮਿਲੇਗਾ। ਜਨਤਕ ਫੰਡ ਪ੍ਰਣਾਲੀ ਦੀ ਦੁਕਾਨਾਂ ਤੇ ਕੇ ਵਾਈ ਸੀ ਦਾ ਕੰਮ ਸ਼ੁਰੂ ਹੋ ਗਿਆ ਹੈ। ਦਰਅਸਲ ਸਰਕਾਰ ਨੇ ਇਹ ਯੋਜਨਾ ਦੇ ਬਣ ਨਿਯਮ ਲੋਕ ਲਾਭਪਾਤਰੀਆਂ ਨੂੰ ਸਮੇਂ ਸਿਰ ਰਾਸ਼ਨ ਮੁਹੱਈਆ ਕਰਵਾਉਣ ਦੇ ਲਈ ਕੇ ਵਾਈ ਸੀ ਨੂੰ ਲਾਜ਼ਮੀ ਕਰ ਦਿੱਤਾ ਹੈ। ਹੁਣ ਕੀ ਤੁਸੀਂ ਆਪਣੇ ਪਰਿਵਾਰ ਮੈਂਬਰ ਜਾਂ ਫਿਰ ਤੁਹਾਡੇ ਮੈਂਬਰ ਕਿਸੇ ਦੀ ਵੀ ਮ੍ਰਿਤੂ ਹੋ ਜਾਂਦੀ ਹੈ ਜਾਂ ਫਿਰ ਕਿਸੇ ਮੈਂਬਰ ਦੀ ਮੈਰਿਜ ਹੋ ਜਾਂਦੀ ਹੈ, ਵਿਆਹ ਹੋ ਜਾਂਦਾ, ਉਸ ਤੋਂ ਉਪਰੰਤ ਵੀ ਰਾਸ਼ਨ ਲੰਬੇ ਸਮੇਂ ਤੋਂ ਲੋਕ ਲੈਂਦੇ ਰਹਿੰਦੇ ਸੀ, ਲੇਕਿਨ ਇਸ ਚੀਜ਼ ਨੂੰ ਬੰਦ ਕਰਨ ਦੇ ਲਈ ਹੁਣ ਸਰਕਾਰ ਨੇ ਇਹ ਨਵੇਂ ਨਿਯਮ ਲਾਗੂ ਕੀਤੇ ਕਿ ਹਰ ਇੱਕ ਪਰਸਨ ਨੂੰ ਆਪਣਾ ਬਾਇਓਮੈਟ੍ਰਿਕ ਦੇ ਨਾਲ ਕੇ ਵਾਈ ਸੀ ਕਰਵਾਉਣਾ ਜ਼ਰੂਰੀ ਹੋਵੇਗਾ। ਸਾਰੇ ਮੈਂਬਰਾਂ ਦੇ ਹੋਣਗੇ biometric K Y C. Ration card K Y C ਲਈ ਰਾਸ਼ਨ ਕਾਰਡ ਧਾਰਕ ਪਰਿਵਾਰਾਂ ਦੇ ਮੁੱਖ ਸਮੇਤ ਸਾਰੇ ਲੋਕਾਂ ਦੀ ਬਾਇਓਮੈਟ੍ਰਿਕ ਕੇ ਵਾਈ ਸੀ ਹੋਵੇਗੀ। ਮਤਲਬ ਹੁਣ ਸਿਰਫ ਇਸ ਤੇ ਫਿੰਗਰਪ੍ਰਿੰਟ ਲਏ ਜਾਣਗੇ। ਇਹ ਕੰਮ ਜਨਤਕ ਫੰਡ ਪ੍ਰਣਾਲੀ ਦੀ ਦੁਕਾਨਾਂ ਤੇ ਯਾਨੀ ਕਿ ਡਿਪੂ ਹੋਲਡਰਾਂ ਦੁਆਰਾ ਕੀਤਾ ਜਾਵੇਗਾ। ਇਸ ਦੇ ਲਈ ਰਾਸ਼ਨ ਕਾਰਡ ਧਾਰਕਾਂ ਨੂੰ ਕੋਈ ਪੈਸਾ ਨਹੀਂ ਦੇਣਾ ਪਵੇਗਾ। ਕੇ ਵਾਈ ਸੀ ਦੀ ਉਸੇ ਪੋਸ ਮਸ਼ੀਨ ਦੀ ਮਦਦ ਨਾਲ ਕੀਤੀ ਜਾਵੇਗੀ ਜਿਸ ਤੇ ਅੰਗੂਠਾ ਲਗਾ ਕੇ ਤੁਸੀਂ ਰਾਸ਼ਨ ਕਾਰਡ ਦੇ ਲਈ ਆਪਣੀ ਪਰਚੀ ਲੈਂਦੇ ਹੋ। ਮੰਨ ਲਓ ਜੇਕਰ ਕਿਸੇ ਪਰਿਵਾਰ ਦੇ ਰਾਸ਼ਨ ਕਾਰਡ ਵਿੱਚ ਕੁੱਲ ਪੰਜ ਮੈਂਬਰਾਂ ਦੇ ਨਾਮ ਹਨ ਅਤੇ ਇੱਕ ਮੈਂਬਰ ਫਿੰਗਰਪ੍ਰਿੰਟ ਨਹੀਂ ਦਿੰਦਾ ਹੈ, ਭਾਵ ਕੇ ਵਾਈ ਸੀ ਨਹੀਂ ਕਰਾਉਂਦਾ ਹੈ, ਤਾਂ ਅਜਿਹੀ ਸਥਿਤੀ ਵਿੱਚ ਉਸ ਮੈਂਬਰ ਦਾ ਰਾਸ਼ਨ ਕਾਰਡ ਵਿੱਚੋਂ ਨਾਮ ਕੱਟ ਦਿੱਤਾ ਜਾਵੇਗਾ। ਰਾਸ਼ਨ ਕਾਰਡ ਅਤੇ ਬਾਕੀ ਮੈਂਬਰਾਂ ਦੇ ਨਾਮ ਰਾਸ਼ਨ ਕਾਰਡ ਤੋਂ ਹਟਾ ਦਿੱਤੇ ਜਾਣਗੇ। ਇਹ ਤਰ੍ਹਾਂ ਪੰਜ ਜਣਿਆਂ ਦੇ ਵੀ ਸਿਰਫ ਚਾਰ ਬਾਇਓਮੈਟ੍ਰਿਕ ਰਾਹੀਂ ਰਾਸ਼ਨ ਮਿਲ ਸਕੇਗਾ। ਆਧਾਰ ਅਤੇ ਰਾਸ਼ਨ ਕਾਰਡ ਨੰਬਰ ਜ਼ਰੂਰੀ। K Y C ਲਈ ਜਨਤਕ ਫੰਡ ਪ੍ਰਣਾਲੀ ਯਾਨੀ ਕਿ ਡਿਪੂ ਹੋਲਡਰਾਂ ਕੋਲ ਤੁਹਾਨੂੰ ਆਪਣਾ ਰਾਸ਼ਨ ਕਾਰਡ ਨੰਬਰ ਅਤੇ ਆਧਾਰ ਕਾਰਡ ਨੰਬਰ ਲੈ ਕੇ ਜਾਣਾ ਹੋਵੇਗਾ। ਪਰਿਵਾਰ ਦੇ ਸਾਰੇ ਮੈਂਬਰ ਜਿਨ੍ਹਾਂ ਦਾ ਰਾਸ਼ਨ ਕਾਰਡ ਵਿੱਚ ਨਾਮ ਹੈ, ਉਹਨਾਂ ਨੂੰ ਫਿੰਗਰ ਪ੍ਰਿੰਟ ਦੇਣੇ ਹੋਣਗੇ ਅਤੇ ਆਪਣਾ ਰਾਸ਼ਨ ਕਾਰਡ ਅਤੇ ਆਧਾਰ ਕਾਰਡ ਨੰਬਰ ਦਰਜ ਕਰਵਾਉਣਾ ਹੋਵੇਗਾ। ਇਕੱਲੇ ਪਰਿਵਾਰ ਦੇ ਮੁਖੀ ਦੁਆਰਾ K Y C ਕਰਵਾਉਣੀ ਕਾਫੀ ਨਹੀਂ ਹੋਵੇਗੀ। ਯਾਨੀ ਕਿ ਬਹੁਤ ਸਾਰੇ ਲੋਕ ਸੋਚ ਰਹੇ ਸੀ ਕਿ ਅਗਰ ਇੱਕ ਮੈਂਬਰ ਜਾ ਕੇ K Y C ਸਾਰੇ ਮੈਂਬਰਾਂ ਦੀ ਕਰਵਾ ਸਕਦਾ, ਤਾਂ ਸਰਕਾਰ ਨੇ ਇਹ ਚੀਜ਼ ਪਹਿਲਾਂ ਹੀ ਦੱਸ ਦਿੱਤੀ ਹੈ ਕਿ ਅਗਰ ਤੁਹਾਡੇ ਘਰ ਵਿੱਚ ਪੰਜ ਮੈਂਬਰ ਨੇ ਤਾਂ ਤੁਹਾਨੂੰ ਪੰਜਾਂ ਦੀ ਬਾਇਓਮੈਟ੍ਰਿਕ ਕਰਨੀ ਹੋਵੇਗੀ, ਅਗਰ ਚਾਰ ਆ ਤਾਂ ਚਾਰਾਂ ਦੀ ਕਰਨੀ ਹੋਵੇਗੀ। ਜਿੰਨੇ ਮੈਂਬਰ ਦੀ ਤੁਸੀਂ ਬਾਇਓਮੈਟ੍ਰਿਕ K Y C ਨਹੀਂ ਕਰਾਉਂਦੇ ਹੋ, ਉਹਨਾਂ ਮੈਂਬਰਾਂ ਦਾ ਰਾਸ਼ਨ ਕਾਰਡ ਦਾ ਲਾਭ ਨਹੀਂ ਮਿਲੇਗਾ, ਉਹਨਾਂ ਦਾ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਕੱਟ ਦਿੱਤਾ ਜਾਵੇਗਾ। ਆਧਾਰ ਨੂੰ ਵੀ ਅਪਡੇਟ ਕੀਤਾ ਜਾਣਾ ਚਾਹੀਦਾ ਹੈ। ਰਾਸ਼ਨ ਕਾਰਡ ਦੀ K Y C ਕਰਵਾਉਣ ਲਈ ਤੁਹਾਡਾ ਆਧਾਰ ਕਾਰਡ ਅਪਡੇਟ ਹੋਣਾ ਚਾਹੀਦਾ ਹੈ। ਰਾਸ਼ਨ ਕਾਰਡ ਨੂੰ ਇਸ ਵਿੱਚ ਦਰਜ ਬਾਇਓਮੈਟ੍ਰਿਕ ਦੇ ਅਨੁਸਾਰ ਅਪਡੇਟ ਕੀਤਾ ਜਾਵੇਗਾ। ਅਜਿਹੀ ਸਥਿਤੀ ਵਿੱਚ ਜੇਕਰ ਤੁਹਾਡਾ ਆਧਾਰ ਕਾਰਡ ਵਿੱਚ ਬਾਇਓਮੈਟ੍ਰਿਕ ਅਪਡੇਟ ਨਹੀਂ ਹੈ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਸੇਵਾ ਕੇਂਦਰ ਵਿੱਚ ਜਾ ਕੇ ਆਪਣੇ ਆਧਾਰ ਕਾਰਡ ਨੂੰ ਵੀ ਅਪਡੇਟ ਕਰਵਾਉਣਾ ਜ਼ਰੂਰੀ ਹੋਵੇਗਾ। ਤਾਂ ਇਹ ਸੀ ਅੱਜ ਦੀ ਨਵੀਂ ਅਪਡੇਟ। ਇਸ ਤੋਂ ਇਲਾਵਾ ਹੁਣ ਨਵੇਂ ਰਾਸ਼ਨ ਕਾਰਡ ਬਣਨੇ ਸਟਾਰਟ ਹੋ ਚੁੱਕੇ ਆ, ਉਸ ਦੇ ਸੰਬੰਧੀ ਕੋਈ ਵੀ ਅਪਡੇਟ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਕਮੈਂਟ ਦੇ ਵਿੱਚ ਤੁਹਾਨੂੰ ਵੀਡੀਓ ਦਾ ਲਿੰਕ ਦੇ ਦਿੱਤਾ ਜਾਵੇਗਾ ਅਤੇ ਤੁਸੀਂ ਉਸ ਵੀਡੀਓ ਨੂੰ ਦੇਖ ਕੇ ਨਵਾਂ ਰਾਸ਼ਨ ਕਾਰਡ ਬਣਾਉਣ ਦੀ ਸਾਰੀ ਜਾਣਕਾਰੀ ਦੇਖ ਸਕਦੇ ਹੋ। ਤਾਂ ਹੋਰ ਨਵੀਆਂ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।